ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਲਾਓ ਬਾਈ ਗੁਰ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ

सत नाम वाहेग्रू सत वाहग्रू सत न वाहगरू चको सत नाम वाहिग्रु सत नाम वाहग्रू वाहि सत न सत ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਸ ਵਾਹਿਗੁਰੂ ਜੀ ਦਾ ਬਹੁਤ ਛੱਡ ਸ਼ਹਦਸ਼ਾਹ ਜਿਸ ਪਾਸ ਬੈਠਿਆ ਸੋਹੀਆ ਸਵਣਾਂ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਤ ਜੀ ਸੋਰਠ ਮਹਲਾ ਨਵਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ ਸੁਖ ਸੁਲੇਹ ਔਰ ਭੈ ਨਹੀਂ ਜਾਕੇ ਕੰਚਣ ਮਾਟੀ ਮਾਨੈ ਜੋ ਨਰ ਦੁੱਖ ਮੈਂ ਤੋਖ ਜਲੇ ਅਰ ਭੈ ਨਹੀਂ ਜਾਕੇ ਕੰਚਨ ਮਾਟੀ ਮਾਨੈ ਨਹ ਨਿਆਨ ਹੈ ਉਸ ਤਤ ਜਾਕੇ ਲੋਭ ਮੋਹ ਅਭਿਮਾਨ ਹਰਖ ਰਾਸਾ ਸਗਰ त्यागੈ ਜਗਤੇ ਰਹੈ ਨਿਰਾਸਾ ਕਾਮ ਕ્રોਧ ਜੇ ਪਰਸੈ ਨਾਹਨ ਤੇਹ ਘਟ ਬ੍ਰਹਮ ਨਿਵਾਸਾ ਗੁਰ ਕਿਰਪਾ ਜੇ ਨਰਕੋਂ ਕੀਨੀ ਤੇਹ ਇਹ ਜੁਗਤ ਪਹਾਨੀ ਜੋ ਪਾਣੀ ਸੰਗ ਪਾਣੀ ਗੁਰ ਕਿਰਪਾ ਜਿਹ ਨ ਕਹ ਕੀਨੀ ਤੇ ਇਹ ਜੁਗਤ ਪਛਾਣੀ ਨਾਨਕ ਲੇਣ ਭਇਓ ਗੋਬਿੰਦ ਸਿਓ ਹੇ ਗੁਰੇਂ ਕਾ ਕਾਸ ਵਾਹਿਗੁਰੂ ਕੀ ਫਤਿਹ